Vardhman career place ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਾਰੇ ਹੀ ਵਿਦਿਆਰਥੀਆਂ ਦਾ ਬਹੁਤ-ਬਹੁਤ ਸਵਾਗਤ ਹੈ। ਤਾਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਟਾਈਟਲ ਹੈ ਸੰਜੀਵਨੀ ਬੂਟੀ। ਤਾਂ ਕਿਉਂ ਇਹ ਟਾਈਟਲ ਦਿੱਤਾ ਗਿਆ ਹੈ, ਇਸ ਦੀ ਇੱਕ ਵਜ੍ਹਾ ਹੈ ਕਿ ਕੀ ਸੰਜੀਵਨੀ ਬੂਟੀ ਹੈ ਜਿਸ ਦੇ ਨਾਲ ਤੁਸੀਂ ਆਪਣਾ ਪੀਟੈਟ ਤੇ CTET ਪਾਸ ਕਰ ਸਕਦੇ ਹੋ। ਗੱਲ ਕਰਾਂਗੇ ਇਸ ਦੇ ਬਾਰੇ ਦੇ ਵਿੱਚ ਕਿ ਸੰਜੀਵਨੀ ਬੂਟੀ ਹੈ ਕੀ ਆ। ਉਸ ਤੋਂ ਪਹਿਲਾਂ ਉਹ ਸਾਰੇ ਵਿਦਿਆਰਥੀ ਜਿਹੜੇ ਕਿ ਅੱਜ ਵਰਧਮਾਨ ਕਰੀਅਰ ਪਲੇਸ ਦੇ ਨਾਲ ਪਹਿਲੀ ਵਾਰ ਚੈਨਲ ਦੇ ਉੱਤੇ ਆਏ ਨੇ, ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਜੋ ਵੀ ਕੁਝ ਤੁਹਾਡੇ ਲਈ ਨਵਾਂ ਆ ਰਿਹਾ ਹੈਗਾ ਏ, ਉਹ ਸਾਰੇ ਦੀ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਹੀ ਮਿਲ ਜਾਣ। ਤੇ ਇਸੇ ਹੀ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ WhatsApp link ਦਿੱਤਾ ਗਿਆ ਹੈ, ਉਸ ਲਿੰਕ ਨੂੰ ਜਲਦੀ ਨਾਲ Join ਕਰ ਲਵੋ ਤਾਂ ਕਿ ਤੁਹਾਡਾ ਕੋਈ ਵੀ ਸਵਾਲ ਹੋਵੇ ਕਿਸੇ ਵੀ ਕਿਸਮ ਦਾ, CTET ਦੇ ਰਿਗਾਰਡਿੰਗ, PTET ਦੇ ਰਿਗਾਰਡਿੰਗ, HTET ਦੇ ਰਿਗਾਰਡਿੰਗ, ਤਾਂ ਤੁਸੀਂ ਉਸ ਗਰੁੱਪ ਦੇ ਵਿੱਚ ਸਾਡੇ ਕੋਲੇ ਕੋਈ ਵੀ ਸਲਾਹ ਜਿਹੜੀ ਹੈਗੀ ਉਹ ਆਪਣੀ ਲੈ ਸਕਦੇ ਹੋ। ਬਿਲਕੁਲ ਫ੍ਰੀ ਆਫ ਕਾਸਟ ਤੁਹਾਨੂੰ ਉੱਥੇ ਸਲਾਹ ਜਿਹੜੀ ਹੈਗੀ ਉਹ ਪ੍ਰੋਵਾਈਡ ਕਰਵਾਈ ਜਾਏਗੀ। ਤਾਂ ਗੱਲ ਕਰਦੇ ਹਾਂ ਕਿ ਕੀ ਹੈ ਉਹ ਸੰਜੀਵਨੀ ਬੂਟੀ ਜਿਸ ਦੇ ਨਾਲ ਤੁਸੀਂ ਆਪਣਾ ਟੈਟ ਜਿਹੜਾ ਹੈਗਾ, ਚਾਹੇ ਸਟੇਟ ਦਾ ਹੈ ਜਾਂ ਸੈਂਟਰ ਦਾ ਹੈ, ਤੁਸੀਂ ਉਸ ਨੂੰ ਕੁਆਲੀਫਾਈ ਕਰ ਸਕਦੇ ਹੋ। ਤਾਂ ਦੇਖੋ ਬੱਚੇ, ਤੁਸੀਂ ਪੜ੍ਹ ਰਹੇ ਹੋ, ਵਿਦਿਆਰਥੀ ਜਿਨ੍ਹਾਂ ਨੇ ਹਜੇ ਕਰਨਾ ਹੈਗਾ ਟੈਟ, ਪਹਿਲੀ ਵਾਰ ਦੇਣਾ ਹੈ ਜਾਂ ਕੁਝ ਕਾਰਨਾਂ ਕਰਕੇ ਜਿਨ੍ਹਾਂ ਦਾ ਟੈਟ ਰਹਿ ਗਿਆ ਹੈਗਾ ਹੈ, ਉਹ ਸਾਰੇ ਹੀ ਵਿਦਿਆਰਥੀ ਜੋ ਜਿਨ੍ਹਾਂ ਨੇ ਗਲਤੀ ਕੀਤੀ ਹੈ ਤੇ ਜੋ ਗਲਤੀ ਤੁਸੀਂ ਕਰਨੀ ਹੈ, ਉਹ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਤੁਸੀਂ ਸਾਰੇ ਵਿਦਿਆਰਥੀ ਕਨਸੈਪਟਸ ਦੇ ਉੱਪਰ ਜ਼ੋਰ ਦਿੰਦੇ ਹੋ ਕਿ ਤੁਸੀਂ ਕਨਸੈਪਟ ਪੜ੍ਹ ਲੈਂਦੇ ਹੋ, ਤੁਸੀਂ ਹਰ ਇੱਕ ਤਰ੍ਹਾਂ ਦੇ YouTube channel ਨੂੰ ਫੋਲੋ ਕਰਦੇ ਹੋ, ਕਨਸੈਪਟ ਪੜ੍ਹਦੇ ਹੋ, ਤੁਸੀਂ ਕਲਾਸਿਸ ਵੀ ਲੈਂਦੇ ਹੋ, ਕਨਸੈਪਟ ਸਿਰਫ ਔਰ ਕਨਸੈਪਚੁਅਲ ਕਲਾਸਿਸ ਜਿਹੜੇ ਲੈਂਦੇ ਹੋ ਲੈਂਦੇ ਹੋ। ਬੇਟਾ ਜੀ, ਜਿੰਨਾ ਮਰਜ਼ੀ ਕਨਸੈਪਟ ਤੁਸੀਂ ਸਮਝ ਲਓ, ਤੁਹਾਨੂੰ ਉਨੀ ਦੇਰ ਤੱਕ ਪਤਾ ਹੀ ਨਹੀਂ ਲੱਗੇਗਾ ਕਿ ਤੁਹਾਨੂੰ ਕਨਸੈਪਚੁਅਲ ਕਲੈਰਿਟੀ ਕਿੰਨੀ ਹੈ, ਜਿੰਨੀ ਦੇਰ ਤੱਕ ਤੁਸੀਂ ਇਹ ਸੰਜੀਵਨੀ ਬੂਟੀ ਜਿਹੜੀ ਹੈਗੀ ਆ ਉਸ ਨੂੰ ਆਪਣੇ ਆਪ ਤੇ ਅਪਲਾਈ ਨਹੀਂ ਕਰਦੇ। ਕਨਸੈਪਚੁਅਲ ਕਲਾਸਿਸ ਸਿਰਫ ਔਰ ਸਿਰਫ ਤੁਹਾਡਾ ਟੈਟ ਕੁਆਲੀਫਾਈ ਨਹੀਂ ਕਰਵਾਉਣਗੀਆਂ, ਇਹ ਡੈਫੀਨੇਟ ਆ। ਤੁਹਾਨੂੰ ਅਗਰ ਟੈਟ ਕੁਆਲੀਫਾਈ ਕਰਨਾ ਹੈ ਤਾਂ ਉਸ ਦੇ ਲਈ ਬਹੁਤ ਜ਼ਰੂਰੀ ਹੈ ਕਿ ਇਹ ਸੰਜੀਵਨੀ ਬੂਟੀ ਜਿਹੜੀ ਹੈਗੀ ਆ ਉਹ ਕੀ ਹੈ? ਉਹ ਸੰਜੀਵਨੀ ਬੂਟੀ ਹੈ ਤੁਹਾਡੇ ਐਮਸੀਕਿਊਜ਼, ਤੁਹਾਡੀ ਪ੍ਰੈਕਟਿਸ। ਤਾਂ ਵਰਧਮਾਨ ਕਰੀਅਰ ਪਲੇਸ ਦੇ ਵਿੱਚ ਅਸੀਂ ਇਹੀ ਪ੍ਰੈਕਟਿਸ ਤੁਹਾਨੂੰ ਕਰਵਾਉਣੀ ਹੈਗੀ ਹੈ, ਸਟਾਰਟਿੰਗ ਤੋਂ ਕਰਵਾਵਾਂਗੇ। ਕਨਸੈਪਟ ਜਿੱਥੋਂ ਮਰਜ਼ੀ ਕਰੋ, ਕੋਈ ਦਿੱਕਤ ਨਹੀਂ ਹੈ, ਪਰ ਐਮਸੀਕਿਊਜ਼ ਜ਼ਰੂਰ ਲਗਾਓ। ਤੁਹਾਨੂੰ ਪਹਿਲਾਂ ਸਟਾਰਟ ਕਰ ਰਹੇ ਹਾਂ ਸੀਡੀਪੀ ਦੇ ਐਮਸੀਕਿਊ ਸੀਰੀਜ਼ ਸਟਾਰਟ ਕਰ ਰਹੇ ਹਾਂ, ਸੰਜੀਵਨੀ ਸੀਰੀਜ਼ ਸਟਾਰਟ ਕਰ ਰਹੇ ਹਾਂ, ਜਿਸ ਦੇ ਵਿੱਚ ਟੌਪ ਇੱਕ ਹਜ਼ਾਰ ਸੀਡੀਪੀ ਦੇ ਐਮਸੀਕਿਊਜ਼ ਤੁਹਾਨੂੰ ਜਿਹੜੇ ਹੈਗੇ ਆ ਉਹ ਮਿਲਣਗੇ। ਤੁਸੀਂ ਇੰਨਾ ਐਮਸੀਕਿਊ ਸੀਰੀਜ਼ ਨੂੰ ਸੀਰੀਜ਼ ਨੂੰ ਡੈਫੀਨੇਟ ਲਗਾਓਗੇ ਤਾਂ ਤੀਹ ਕੁਐਸਚਨ ਜਿਹੜੇ ਤੁਹਾਨੂੰ ਉੱਥੇ ਆਣੇ ਆ ਤਾਂ ਪੱਕੇ ਕਰ ਲੋਗੇ। ਤੀਹ ਨੰਬਰ ਉਹ ਤੀਹ ਦੇ ਤੀਹ ਕੁਐਸਚਨਸ ਤੁਸੀਂ ਆਪਣੇ ਕਰਕੇ ਇਹ ਡੈਫੀਨੇਟ ਹੈ, ਪੱਕਾ ਕਰੋਗੇ। ਇਸ ਕਲਾਸ ਨੂੰ ਲਗਾਏ ਲੱਗੇਗੀ ਜਿਹੜੀ ਇਹ ਹਰੇਕ ਸ਼ਨੀਵਾਰ ਲੱਗਿਆ ਕਰੇਗੀ, ਸੈਟਰਡੇ ਲੱਗਿਆ ਕਰੇਗੀ। ਇਸ ਸੈਟਰਡੇ ਇਹ ਕਲਾਸ ਰਹੇਗੀ ਇੱਕ ਵਜੇ ਤੋਂ ਲੈ ਕੇ ਦੋ ਵਜੇ ਤੱਕ, ਠੀਕ ਹੈ? ਤਾਂ ਸਾਰੇ ਹੀ ਵਿਦਿਆਰਥੀ ਇੱਕ ਵਜੇ ਤੋਂ ਦੋ ਵਜੇ ਤੱਕ ਕਲਾਸ ਲਗਾਓ। ਸੀਡੀਪੀ ਦੇ ਕੁਐਸਚਨਸ ਉੱਥੇ ਵੀ ਕਨਸੈਪਟ ਕਰਿਆ ਕਰਾਂਗੇ ਆਪਾਂ, ਤਾਂ ਲਗਾਓ ਐਮਸੀਕਿਊਜ਼, ਤਾਂ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੀ ਤਿਆਰੀ ਦਾ ਲੈਵਲ ਕੀ ਹੈ। ਜਿਹੜੀਆਂ ਪ੍ਰੋਬਲਮਸ ਤੁਹਾਨੂੰ ਤੁਹਾਡੇ ਐਗਜ਼ਾਮੀਨੇਸ਼ਨ ਦੇ ਟਾਈਮ ਦੇ ਉੱਤੇ ਆਉਂਦੀਆਂ ਨੇ, ਤੁਹਾਨੂੰ ਫੇਸ ਕਰਨੀਆਂ ਪੈਂਦੀਆਂ ਨੇ, ਉਹ ਸਾਰੀਆਂ ਪ੍ਰੋਬਲਮਸ ਆਪਾਂ from the very starting initial stage ਤੋਂ ਹੀ ਉਹਨਾਂ ਸਾਰੀਆਂ ਪ੍ਰੋਬਲਮਸ ਨੂੰ ਆਪਾਂ ਮੈਨੇਜ ਕਰਕੇ ਚੱਲਾਂਗੇ, ਤਾਂ ਜੋ ਤੁਸੀਂ ਆਪਣਾ PSTET ਦੋ ਹਜ਼ਾਰ ਪੱਚੀ ਜਿਹੜਾ ਹੈਗਾ ਏ ਉਸ ਨੂੰ ਤੁਸੀਂ ਕੁਆਲੀਫਾਈ ਕਰ ਲਵੋ। ਤਾਂ ਭੁੱਲਣਾ।